ਇੱਕ ਫ਼ਕੀਰ ਨੇ ਮੌਤ ਨੂੰ ਫਰਿਆਦ ਕੀਤੀ, ਤੂੰ ਉਦੋਂ ਆਵੀਂ ਜਦੋਂ ਮੈਂ ਖੁਦਾ ਦੀ ਯਾਦ ਵਿੱਚ ਹੋਵਾਂ, ਤੈਨੂੰ ਆਉਣ 'ਚ ਮਜ਼ਾ ਆਵੇ ਤੇ ਮੈਨੂੰ ਜਾਣ 'ਚ ਮਜ਼ਾ ਆਵੇ। ਬੁੱਲ੍ਹੇ ਸ਼ਾਹ ਸਭ ਝੂਠ ਨੂੰ ਵੇਖਣ, ਸੱਚ ਹੈ ਇੱਕ ਖੁਦਾਈ। ਰੱਬ ਨਾ ਪਾਇਆ ਵਿੱਚ ਦੁਨੀਆਂ ਦੇ, ਸਾਰੀ ਉਮਰ ਗਵਾਈ। ਇਹ ਦੁਨੀਆ ਮੁਸਾਫ਼ਰ ਖਾਨਾ, ਕੋਈ ਆਵੇ ਤੇ ਕੋਈ ਜਾਵੇ। ਕਿਸ ਦੀ ਕੀ ਮਜਾਲ ਮੁਹੰਮਦ ਬਖਸ਼ਾ, ਜਿਹੜਾ ਇੱਥੇ ਪੱਕੇ ਡੇਰੇ ਲਾਵੇ। ਬੁੱਲ੍ਹਿਆ ਕਬਰਾਂ ਲੰਮ ਸਲੰਮੀਆਂ, ਉੱਤੇ ਪਏ ਕੱਖ। ਉਧਰੋਂ ਕੋਈ ਨਾ ਪਰਤਿਆ, ਇਧਰੋਂ ਗਏ ਕਈ ਲੱਖ। ਇੱਕ ਦਿਨ ਸਭ ਨੇ ਤੁਰ ਜਾਣਾ, ਚਾਹੇ ਲੱਖ ਕਰੀਏ ਫਰਿਆਦਾਂ। ਦਿਲ ਮਿਲਿਆਂ ਦੇ ਮੇਲੇ ਇੱਥੇ ਤੇ ਵਿਛੜ ਗਿਆਂ ਦੀਆਂ ਯਾਦਾਂ। ਦਿਲ ਮਿਲਿਆਂ ਦੇ ਮੇਲੇ ਇੱਥੇ ਤੇ ਵਿਛੜ ਗਿਆਂ ਦੀਆਂ ਯਾਦਾਂ। ਲਿਸ਼ਕ ਪੁਸ਼ਕ ਨਾ ਵੇਖ ਵੇ ਅੜਿਆ, ਵੇਖ ਨਾ ਸੁੰਦਰ ਮੁਖੜੇ। ਹਰ ਮੁਖੜੇ ਦੇ ਅੰਦਰ ਦਿਲ ਹੈ ਤੇ ਹਰ ਦਿਲ ਦੇ ਅੰਦਰ ਦੁੱਖੜੇ। ਜਿਸ ਦੇ ਕੋਲੇ ਸਦਾ ਦੁਆਵਾਂ, ਉਹੀ ਬੁੱਲ੍ਹਿਆ ਹੁੰਦੀਆਂ ਮਾਵਾਂ। ਆਪ ਤਾਂ ਧੁੱਪਾਂ ਦੇ ਵਿੱਚ ਸੜਦੀਆਂ, ਸਾਨੂੰ ਦਿੰਦੀਆਂ ਠੰਡੀਆਂ ਛਾਵਾਂ। ਬੁੱਲ੍ਹੇ ਸ਼ਾਹ ਅਸਾਂ ਰੱਸੇ ਵੱਟੇ, ਅਸਾਂ ਆਪੇ ਪਾ ਲਏ ਫਾਹ। ਤੇ ਮਰ ਕੇ ਵੀ ਸਾਡਾ ਸਾਹ ਨਾ ਮੁੱਕੇ, ਸਾਨੂੰ ਐਸੀ ਮੌਤ ਦਾ ਚਾਅ।
ਲੈ ਓ ਯਾਰ ਹਵਾਲੇ ਰੱਬ ਦੇ, ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਵੇ, ਜਿਸ ਦਿਨ ਫੇਰ ਮਿਲਾਂਗੇ। ਉਸ ਦਿਨ ਈਦ ਮੁਬਾਰਕ ਹੋਵੇ, ਜਿਸ ਦਿਨ ਫੇਰ ਮਿਲਾਂਗੇ। ਤੁਰ ਗਏ ਯਾਰ ਮੁਹੱਬਤਾਂ ਵਾਲੇ, ਲੈ ਗਏ ਨਾਲ ਹਾਸੇ। ਦਿਲ ਨਹੀਂ ਲੱਗਦਾ ਯਾਰ ਮੁਹੰਮਦ, ਹੁਣ ਜਾਈਏ ਕਿਹੜੇ ਪਾਸੇ। ਨਹੀਂ ਗੁਜ਼ਰਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਤਨ ਮਿੱਟੀ ਮਨ ਹੰਕਾਰੀ, ਬੋਲ ਕੁਬੋਲੇ ਨੀਅਤ ਮਾੜੀ। ਮਿੱਟੀ ਨੇ ਮਿੱਟੀ ਸੰਗ ਮਿਲਣਾ, ਅੱਜ ਮੇਰੀ ਵਾਰੀ ਕੱਲ੍ਹ ਤੇਰੀ ਵਾਰੀ। ਪੱਥਰ ਕਦੇ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਿਤਾਬ ਨਹੀਂ ਹੁੰਦੇ। ਜੇਕਰ ਲਾਈਏ ਯਾਰੀ ਬੁੱਲ੍ਹਿਆ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਮੇਰਾ ਯਾਰ ਗਿਆ ਏ ਰੁੱਠ ਬੁੱਲ੍ਹਿਆ, ਮੈਨੂੰ ਨਾਚ ਸਿਖਾ ਦੇ ਉੱਠ ਬੁੱਲ੍ਹਿਆ। ਮੈਨੂੰ ਸੁੱਝਦੀ ਨਹੀਂ ਸਿੱਧ ਪੁੱਠ ਬੁੱਲ੍ਹਿਆ, ਤਾਈਓਂ ਆਣ ਪਈ ਆਂ ਤੇਰੀ ਕੁੱਠ ਬੁੱਲ੍ਹਿਆ। ਵੇ ਤੂੰ ਖੋਲ੍ਹ ਫ਼ਕੀਰ ਦੀ ਮੁੱਠ ਬੁੱਲ੍ਹਿਆ, ਹਾਏ ਮੇਰਾ ਯਾਰ ਮਨਾ ਦੇ ਉੱਠ ਬੁੱਲ੍ਹਿਆ। ਕੁਝ ਬੁਗ਼ਜ਼ ਦੀ ਰੀਤ ਵਿੱਚ ਨਹੀਂ ਮਿਲਦਾ, ਕੁਝ ਹਾਰ ਤੇ ਜਿੱਤ ਵਿੱਚ ਨਹੀਂ ਮਿਲਦਾ। ਮਖਲੂਕੇ ਖ਼ੁਦਾ ਨਾਲ ਪਿਆਰ ਤਾਂ ਕਰ, ਰੱਬ ਸਿਰਫ਼ ਮਸੀਤਾਂ ਵਿੱਚ ਨਹੀਂ ਮਿਲਦਾ।
ਮੁੱਲਾ ਛੋੜ ਦੇ ਇਲਮ ਕਿਤਾਬਾਂ ਦਾ, ਐਵੇਂ ਚੁੱਕਿਆ ਭਾਰ ਅਜ਼ਾਬਾਂ ਦਾ। ਵਜ਼ੂ ਕਰ ਲੈ ਸ਼ੌਕ ਸ਼ਰਾਬਾਂ ਦਾ, ਤੇਰੇ ਅੰਦਰ ਬਾਹਰ ਪਲੀਤੀ ਐ। ਅਸਾਂ ਇਸ਼ਕ ਨਮਾਜ਼ ਜਦੋਂ ਨੀਤੀ ਐ, ਤਦੋਂ ਭੁੱਲ ਗਏ ਮੰਦਰ ਮਸੀਤੀ ਐ, ਤਦੋਂ ਭੁੱਲ ਗਏ ਮੰਦਰ ਮਸੀਤੀ ਐ।